ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਹੋਰ ਕੀ ਹਾਲ ਆ ਜਟੋ? ਅੱਛਾ, ਮੈਂ ਜਦੋਂ ਦਾ ਲਾਈਵ ਸ਼ੁਰੂ ਕੀਤਾ ਇਹ ਪ੍ਰੋਗਰਾਮ ਤੇ ਮੈਂ ਸਟਾਰਟਿੰਗ ਤੇ ਇੱਕ ਗੱਲ ਆਖੀ ਕਿ ਆਪਾਂ ਧਾਰਮਿਕ ਮੁੱਦਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਿਆ ਕਰਨੀ ਤੇ ਇੱਕ ਰਾਜਨੀਤਿਕ ਮਸਲਿਆਂ ਦੇ ਵਿੱਚ ਪੰਗੇ ਨਹੀਂ ਲਿਆ ਕਰਨੇ। ਵੈਸੇ ਤਾਂ ਚਲੋ ਜੇ ਐਜ਼ ਏ ਚੈਨਲ ਕੰਮ ਕਰਾਂਗੇ ਤੇ ਕਰਨਾ ਪੈਣਾ ਵਾ, ਪਰ ਮੇਰਾ ਨਿੱਜੀ ਤੇ ਨਹੀਂ ਹੈਗੀ ਰਾਏ, ਕਿਉਂਕਿ ਇਹ ਵਿਸ਼ੇ ਇਸ ਤਰ੍ਹਾਂ ਦੇ ਆ ਨਾ, ਟਕਰਾਅ, ਲੜਾਈਆਂ, ਝਗੜੇ, ਬੜਾ ਕੁਝ ਹੁੰਦਾ ਇਹ 'ਚ। ਪਰ ਇਸ ਵੇਲੇ ਮੇਰੇ ਹਿਸਾਬ ਨਾਲ ਨਾ ਸਭ ਤੋਂ ਇੱਕ ਨੰਬਰ ਤੇ ਲੋਕਾਂ ਦਾ ਵਿਸ਼ਾ ਜਾ ਰਿਹਾ ਰਾਜਨੀਤਿਕ, ਜਿਹਤੇ ਹਰੇਕ ਬੰਦਾ ਕਹਿੰਦਾ ਵੀ ਗੱਲਾਂ ਬਾਤਾਂ ਮਾਰੀਏ। ਇੱਕ ਨੰਬਰ ਤੇ ਜਾ ਰਿਹਾ ਜੀ ਰਾਜਨੀਤਿਕ ਤੇ ਦੋ ਨੰਬਰ ਤੇ ਜਾ ਰਿਹਾ ਜੀ ਧਾਰਮਿਕ ਮਸਲਾ। ਉਹ ਧਾਰਮਿਕ ਮਸਲੇ ਤੇ ਫਰਜ਼ ਤੇ ਇਹ ਬਣਦਾ ਵੀ ਜਿਹੜੇ ਵੀ ਕੋਈ ਧਰਮ ਨੂੰ ਕੋਈ ਮੰਨਦਾ ਵਾ, ਚਲੋ ਆਪੋ ਆਪਣੇ ਧਰਮ ਨੂੰ ਮੰਨੋ, ਵਧੀਆ ਗੱਲ ਆ, ਤੇ ਸਾਰੇ ਧਰਮਾਂ ਦਾ ਇੱਕ ਦੂਜੇ ਦਾ ਸਤਿਕਾਰ ਕਰੋ, ਪਿਆਰ ਕਰੋ, ਵਧੀਆ ਗੱਲ। ਪਰ ਧਾਰਮਿਕ ਮਸਲਿਆਂ ਨੂੰ ਰਾਜਨੀਤਿਕ ਮਸਲੇ ਬਣਾ ਕੇ, ਰਾਜਨੀਤਿਕ ਮਸਲਿਆਂ ਨੂੰ ਧਾਰਮਿਕ ਮਸਲਿਆਂ 'ਚ ਵਾੜ-ਵਾੜ ਕੇ ਕਲੇਸ਼ਾਂ ਵਧਣ ਡਈਆਂ। ਦੋ ਨੰਬਰ ਤੇ ਧਾਰਮਿਕ ਚੱਲਣ ਡਿਆ ਵਾ, ਤਿੰਨ ਨੰਬਰ ਤੇ ਸਮਾਜਿਕ ਵਿਸ਼ਾ ਜਿਹੜਾ ਵਾ, ਉਹਦੇ ਤੇ ਕੋਈ ਏਡੀ ਸਮਾਜ ਨੂੰ ਸੇਧ ਕੀ ਹੋਊਗੀ ਜੇ ਧਾਰਮਿਕ ਤੇ ਰਾਜਨੀਤਿਕ ਦੋ ਬੰਦੇ ਲੜਦੇ ਰਹਿ ਗਏ ਤੇ ਸਮਾਜ ਨੂੰ ਫਿਰ ਦੇ ਇਹਦੀ ਕੀ ਸੇਧ ਹੋ ਜਾਊਗੀ। ਤੇ ਚਾਰ ਨੰਬਰ ਤੇ ਆ ਜਾਂਦਾ ਆਪਣਾ ਆਰਥਿਕ। ਤੇ ਜਦੋਂ ਸਮਾਜ ਤੇ ਮਾੜਾ ਅਸਰ ਹੋ ਗਿਆ ਸਮਾਜਿਕ ਵਿਸ਼ਿਆਂ ਦੇ ਉੱਤੇ, ਸਮਾਜ ਤੇ ਰਾਜਨੀਤਿਕ ਧਾਰਮਿਕ ਲੜਾਈਆਂ, ਤਕਰਾਰ, ਐਰਾ ਵਗੈਰਾ, ਫੜ ਲੋ ਫੜ ਲੋ, ਹੈਂ ਹਾਂਜੀ, ਤੇ ਮਤਲਬ ਇਦਾਂ ਦੇ ਕੰਮ ਹੋਣ ਨਾਲ ਫਿਰ ਆਰਥਿਕ ਵਿਵਸਥਾ ਤੇ ਆਪਣੀ ਵਿਗੜਨੀ ਵਿਗੜਨੀ, ਆਰਥਿਕ ਵਿਵਸਥਾ ਆਪਣੀ ਤੇ ਜਿਹੜੀ ਆਪਣੀ ਉਹ ਵਿਗੜਨੀ ਵਿਗੜਨੀ ਆ। ਜਦੋਂ ਆਪਾਂ ਧਾਰਮਿਕ ਮਸਲਿਆਂ 'ਚ ਪੈਸੇ, ਰਾਜਨੀਤੀ ਦੇ ਚੱਕਰ 'ਚ ਧਾਰਮਿਕ ਮਸਲਿਆਂ ਦੇ ਲੜਾਈਆਂ ਝਗੜੇ, ਜੋ ਮਤਲਬ ਕਿ ਪ੍ਰਾਪਰਟੀ ਦਾ ਤਬਾਹ ਵਿਨਾਸ਼ ਜਦੋਂ ਹੋਊਗਾ ਸਾਰੇ ਪਾਸੇ, ਇਹ ਤਿੰਨਾਂ ਚੀਜ਼ਾਂ ਦਾ ਸਮਾਜ, ਧਾਰਮਿਕ ਤੇ ਸਮਾਜਿਕ ਤੇ ਰਾਜਨੀਤਿਕ ਜਦੋਂ ਟਕਰਾਅ ਬਣ ਗਏ ਤੇ ਫਿਰ ਆਰਥਿਕ ਵਿਵਸਥਾ ਤੇ ਆਪਣੀ ਖਰਾਬ ਹੋਣੀ ਹੋਣੀ। ਤੇ ਭੂਗੋਲਿਕ ਵਿਸ਼ੇ ਨੂੰ ਤੇ ਆਪਾਂ ਬਹੁਤੇ ਲੋਕ ਵੀਰ ਜਾਣਦੇ ਹੀ ਨਹੀਂ ਆ, ਉਹਨਾਂ ਨੂੰ ਪਤਾ ਹੀ ਨਹੀਂ, ਉਹਦੇ ਬਾਰੇ ਤੇ ਕੋਈ ਗੱਲ ਹੀ ਨਹੀਂ ਕਰਦਾ। ਤੇ ਮੈਂ ਨਾ ਵੀ ਮੈਂ ਇਹਨਾਂ ਕੰਮਾਂ 'ਚ ਨਹੀਂ ਪੈਣਾ, ਪਰ ਮੈਨੂੰ ਲੱਗਦਾ ਪਾ ਦੇਣਾ ਲੋਕਾਂ ਨੇ। ਮੈਂ ਇਹਨਾਂ ਕੰਮਾਂ ਦਾ ਨਹੀਂ ਹੈਗਾ ਗਾਹਕ, ਰਾਜਨੀਤੀ ਦਾ ਤੇ ਬਿਲਕੁਲ ਹੀ ਨਹੀਂ ਹੈਗਾ ਹਾਂ ਗਾਹਕ, ਉੱਕਾ ਹੀ ਨਹੀਂ, ਮਾਸਾ ਨਹੀਂ, ਜਿਹਦਾ ਤੁਹਾਨੂੰ ਸਭ ਤੋਂ ਜ਼ਿਆਦਾ ਕਰੇਜ ਹੈ।
ਤੇ ਧਾਰਮਿਕ ਦੇ ਵਿੱਚ ਮੈਂ ਇਹ ਵਿਸ਼ਵਾਸ ਰੱਖਦਾ ਹਾਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰੋ, ਇੱਕ ਦੂਜੇ ਦਾ ਮਾੜਾ ਨਾ ਕਰੋ। ਪਰ ਉੱਥੇ ਵੀ ਸਾਰਾ ਕੁਝ ਕੀ ਚੱਲਣ ਡਿਆ। ਤੇ ਸਮਾਜ ਨੂੰ ਮੈਂ ਇਹ ਦੋ ਵਿਸ਼ੇ ਤੇ ਬਿਲਕੁਲ ਹੀ ਨਹੀਂ ਨਾ ਮੈਂ ਮਤਲਬ ਕਿ ਅਪਣਾਉਣਾ ਚਾਹੁੰਦਾ। ਹਾਂ, ਸਮਾਜਿਕ ਵਿਸ਼ੇ ਨੂੰ ਮੈਂ ਨਾ ਵੀ ਚਲ ਸਮਾਜ ਨੂੰ ਸੋਹਣੀ ਸੇਧ ਦਿਓ, ਸਮਾਜ ਵਿੱਚ ਰਹਿੰਦਿਆਂ ਸਮਾਜਿਕ ਗੱਲਾਂ ਵਧੀਆ ਚੰਗੀਆਂ ਹੋਣ ਤੇ ਵਧੀਆ ਗੱਲ ਆ, ਤੇ ਆਰਥਿਕ ਸਥਿਤੀ ਲੋਕਾਂ ਦੀ ਸਹੀ ਹੋ ਜੇ, ਹਰ ਘਰ ਸੁੱਖ ਸ਼ਾਂਤੀ ਹੋ ਜੇ ਵਿਚਾਰਿਆਂ ਦੇ, ਜਿਨ੍ਹਾਂ ਦੇ ਆ ਵੇਖੋ ਕੀ ਨੁਕਸਾਨ ਹੋ ਜਾਂਦੇ ਆ। ਆਪਣਾ ਤਾਂ ਇੱਥੇ ਛੋਟਾ ਮੋਟਾ ਜਿਹਾ ਨੁਕਸਾਨ ਹੋ ਜੇ ਤੇ ਰੋ ਪੇਟਦੇ ਨੇ, ਆ ਜਿਹੜੇ ਘਰ ਹੀ ਰੁੜ ਗਏ ਉਹਨਾਂ ਦਾ ਕੀ ਕਰਨਾ। ਤੇ ਆਹ ਗੱਲ ਜੀ ਦੀ ਥੋੜ੍ਹੀ ਨਾ ਪਰੇਸ਼ਾਨੀ ਚੱਲਣ ਡਈ, ਤੇ ਕਿਉਂ ਪਰੇ ਚੱਲਣ ਡਈ ਆ ਇਹਦਾ ਕਰਕੇ ਆ ਸਾਡੇ ਜਿਹੜੀ ਜਿਮਨੀ ਚੋਣ ਨੇ ਪੰਗੇ ਨੂੰ ਫੜਿਆ ਸਾਨੂੰ। ਚਲੋ ਮੈਨੂੰ ਨਹੀਂ ਫੜਿਆ, ਤੁਹਾਨੂੰ ਫੜਿਆ ਵਾ, ਤੁਸੀਂ ਲੈਣੇ ਪੰਗੇ, ਮੈਂ ਤੇ ਇਹਨਾਂ ਕੰਮਾਂ 'ਚ ਵੜਦਾ ਹੀ ਨਹੀਂ। ਪਰ ਕਈ ਗੱਲਾਂ ਵਿੱਚੋਂ ਚੁੱਭਦੀਆਂ ਕਈ ਗੱਲਾਂ, ਜਦੋਂ ਵੱਡੇ ਵੱਡੇ ਲੀਡਰ ਕੀ ਕਰਦੇ ਆ, ਬਿਆਨ ਇਹੋ ਜਿਹੇ ਛੱਡ ਦਿੰਦੇ ਆ, ਸਾਡੇ ਲੋਕ ਭੋਲੇ ਆ, ਨਹੀਂ ਸਮਝਦੇ ਉਹਨਾਂ ਗੱਲਾਂ। ਉਹਨਾਂ ਕੱਲਾ ਬਿਆਨ ਹੀ ਛੱਡ ਦੇਣਾ ਵਾ, ਲਲਕਾਰਾ ਹੀ ਮਾਰਨਾ, ਮੁੜ ਕੇ ਜਿਹਦਾ ਨੁਕਸਾਨ ਹੋ ਜਾਂਦਾ ਉਹਦੀ ਕੋਈ ਬਾਂਹ ਨਹੀਂ ਜੇ ਫੜਦਾ ਮੁੜ ਕੇ ਵੀਰੋ। ਤੇ ਅੱਗੇ ਵੀ ਬੜੀ ਵਾਰੀ ਤੁਹਾਨੂੰ ਦੱਸ ਚੁੱਕਾ ਜੇ, ਸਾਡਾ ਲੰਮਾ ਤਜਰਬਾ ਜੇ, ਲੜਾਈ ਜਿਹਦੇ ਗਲ ਪੈ ਗਈ, ਜਿਹਦੀ ਬਣ ਗਈ, ਪੁਸ਼ਤਾਂ ਰੁੱਲ ਜਾਂਦੀਆਂ ਜੇ। ਪਾਸੇ ਵਾਲੇ ਲਲਕਾਰੇ ਵੀ ਮਾਰ ਜਾਂਦੇ ਜੇ, ਨੁਕਸਾਨ ਵੀ ਕਰ ਜਾਂਦੇ ਜੇ ਆ ਕੇ। ਉਹ ਦਿਨ ਤੁਹਾਨੂੰ ਮੈਂ ਗੱਲ ਇੱਕ ਸੁਣਾਈ ਇੱਕ ਬੰਦੂਕ ਵਾਲੀ, ਇਹੋ ਹਾਲ ਅੱਜ ਆਪਣੇ ਹਲਕੇ 'ਚ ਬਣ ਡਿਆ ਜੇ। ਪਾਸਿਓਂ ਬੜੇ ਬੜੇ ਵੱਡੇ ਵੱਡੇ ਰਾਜਨੀਤਿਕ ਲੀਡਰ ਆ ਕੇ ਸਾਡੇ ਇਲਾਕੇ ਦੇ ਵਿੱਚ ਲਲਕਾਰਿਆਂ ਵਾਲੀ ਗੱਲ ਹੋ ਰਹੀ ਆ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਆ ਇੱਕ ਪਾਰਟੀ ਹੈ, ਸਾਰੇ ਹੀ ਪਾਰਟੀ ਏ ਟੂ ਜ਼ੈਡ ਲਲਕਾਰੇ ਮਾਰ ਰਹੇ ਆ। ਸਾਡਿਆਂ ਨੇ ਤੇ ਚਲੋ ਮਾਰਨੇ ਹੀ ਮਾਰਨੇ, ਇੱਥੇ ਅਸੀਂ ਲੋਕਲ, ਅਸੀਂ ਤੇ ਲੜਨਾ ਭਿੜਨਾ ਹੀ ਆ, ਅਸੀਂ ਤੇ ਹਟਣਾ ਨਹੀਂ ਆ। ਤੇ ਉਹ ਪਾਸਿਓਂ ਨਾਲ ਸ਼ਹਿ ਦੇਣ ਡਏ ਆ। ਵੇਖੋ ਕਿਹੋ ਜਿਹੀਆਂ ਗੱਲਾਂ ਕਰਨ ਦੇ ਲੀਡਰ, ਵੀ ਕੋਈ ਗੱਲ ਹੋਰ ਕਰੋ ਹਾਂ, ਕੋਈ ਯਾਰ ਚੰਗੀਆਂ ਗੱਲਾਂ ਕਰੋ ਵੀ ਅਸੀਂ ਜੋ ਸਰਕਾਰ ਸਾਡੀ ਆ ਗਈ ਤੇ ਅਸੀਂ ਆਹ ਕੰਮ ਕਰਨਾ ਜੀ, ਇੱਥੇ ਹਸਪੀਟਲ ਬਣਾ ਦੇਣੇ ਜੀ, ਇੱਥੇ ਅਸੀਂ ਤੁਹਾਨੂੰ ਖੋਲ੍ਹ ਦੇਣੀਆਂ ਜੇ ਪੋਲੀਟੈਕਨੀਕਲ ਕਾਲਜ ਜੇ, ਦੂਜੇ ਤੀਜੇ ਤੇ ਐਰਾ ਵਗੈਰਾ, ਲੜਕੀਆਂ ਦੇ ਸਕੂਲ ਦੂਜੇ ਤੀਜੇ, ਤੁਹਾਨੂੰ ਸਹੂਲਤਾਂ ਇਹੋ ਜਿਹੀਆਂ ਦੇ ਦੇਣੀਆਂ ਜੇ। ਕੋਈ ਇੱਦਾਂ ਦੀਆਂ ਗੱਲਾਂ ਬਾਤਾਂ ਕਰੋ। ਤੇ ਇਹ ਆਂਦੇ ਵੀ ਜਿੱਦਣ ਸਾਡੀ ਸਰਕਾਰ ਆ ਗਈ ਆਹਾਂ ਟੰਗ ਦੇਣੇ ਜੇ, ਆਹ ਉਹ ਕਰ ਦੇਣਾ ਜੇ, ਅਸੀਂ ਇਹ ਕਰ ਦੇਣਾ ਜੇ। ਆ ਵੀਰੋ ਕਿਸੇ ਨਹੀਂ ਜੇ ਕੁਛ ਕਰਨਾ ਹੁੰਦਾ, ਮੈਂ ਬੜੇ ਚਿਰ ਦਾ ਇਹਨਾਂ ਨੂੰ ਜਾਣਦਾ ਜੇ।
ਜਿੱਦਣ ਬਣ ਜਾਂਦੇ ਆ ਨਾ, ਜਿੱਦਣ ਕੁਰਸੀ ਤੇ ਬਹਿ ਜਾਂਦੇ ਆ, ਜਿਹੜੀਆਂ ਗੱਲਾਂ ਕਰਦੇ ਆ ਉਹ ਤੇ ਨਹੀਂ ਜੇ ਪੂਰੇ ਉਤਰਦੇ ਹੁੰਦੇ। ਇਹਨਾਂ ਫੇਰ ਤੁਹਾਨੂੰ ਹੀ ਲੜਾਉਣਾ ਜੀ, ਆਪ ਕੁਛ ਨਹੀਂ ਜੇ ਕਰਨਾ। ਕਿੱਡੀਆਂ ਕਿੱਡੀਆਂ ਵੱਡੀਆਂ ਐਗਜ਼ਾਮਪਲਾਂ, ਹੁਣ ਮੈਂ ਜੇ ਕੋਈ ਇੱਕ ਅੱਧੀ ਐਗਜ਼ਾਮਪਲ ਛੱਡਤੀ ਤੇ ਉਹ ਮੁੜ ਕੇ ਢੁੱਕ ਜਾਣੀ ਕਿਸੇ ਤੇ, ਤੇ ਫਿਰ ਮੇਰਾ ਛਿੱਤਰ ਖੜਕ ਜਾਣਾ ਕਿਸੇ ਨਾਲ।